ایتھے جی ਪੰਜਾਬ ਵਿੱਚ ਇਲੈਕਸ਼ਨ ਹੁੰਦੇ ਪਏ ਨੇ ਤੇ Khadoor sahib Jandiala ਵਿੱਚ ਜਿਹੜੇ ਵੋਟ ਪੈਣਗੇ, ਉਹ ਕਿਹਨੂੰ ਪੈਣਗੇ? ਇੱਥੇ amritpal singh ਦੀ ਜਿਹੜੀ ਬਹੁਤ ਜ਼ਿਆਦਾ ਚਰਚਾ ਹੁੰਦੀ ਪਈ ਏ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਂਹਦੇ ਪਏ ਨੇ ਕਿ ਉਹ ਇਹਨੂੰ ਵੋਟ ਪਾਉਣਗੇ। ਇੱਥੇ ਜੀ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਵੋਟ ਪਵੇਗਾ ਜਾਂ BJP ਦੇ ਬੰਦੇ ਨੂੰ ਵੋਟ ਪਵੇਗਾ? ਕਿਹਨੂੰ ਵੋਟ ਜ਼ਿਆਦਾ ਪੈਣ ਵਾਲੇ ਨੇ ਪੰਜਾਬ ਦੇ ਐਸ ਸਿਟੀ ਵਿੱਚ? ਆਈਏ ਤੁਹਾਡੇ ਨਾਲ ਇਹ ਰਿਪੋਰਟ ਸ਼ੇਅਰ ਕਰਨੇ ਆਂ, ਵੇਖਣੇ ਆਂ ਆਵਾਮ ਦਾ ਕੀ ਕਹਿਣਾ ਹੈ। ਬਹੁਤ ਇੰਟਰਸਟਿੰਗ ਵੀਡੀਓ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਵੀ ਕਰੋ ਤੇ ਲਾਈਕ ਵੀ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਜਿਹੜਾ ਪੈਸੇ ਦੇ ਵੋਟ ਪਾ।
ਪੈਸੇ ਦੇ ਕੇ ਵੋਟ ਪਾਣੀ।
ਤੇ ਕੀ ਕਰੀਏ ਭਰਾਵੋ, ਦੇਖੋ
ਗੱਲ ਸੁਣਨਾ।
ਆਜ਼ਾਦ ਉਮੀਦਵਾਰ amritpal singh ਦਾ ਬਹੁਤ।
ਪੈਸੇ ਦੇ ਕੇ।
BJP.
Amritpal.
Ram ਭਗਵਾਨ ਨੂੰ। ਰਾਮ ਭਗਵਾਨ।
ਐਤਕੀ amritpal singh ਨੂੰ।
amritpal singh, ਵਾਹ, ਹੈਂ?
amritpal singh ਦਾ ਜ਼ੋਰ।
ਬੜੇ ਵੋਟ ਨੇ amritpal singh ਦੇ।
ਪਾਵਾਂਗੇ, ਉਹਨਾਂ ਨੂੰ ਪਾਵਾਂਗੇ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਆ? ਕੋਈ ਵੀ ਪਾਰਟੀ ਪਸੰਦ ਨਹੀਂ, ਸਾਰੇ ਚੋਰ ਆ। ਤੇ ਸਿਆਸਤ ਤਾਸ਼ ਦੇ ਪੱਤੇ ਦੇ ਵਾਂਗ ਹੁੰਦੀ ਹੈ, ਜਿਹਦਾ ਜ਼ੋਰ ਚੱਲ ਗਿਆ, ਚੱਲ ਗਿਆ। ਪਰ ਐਤਕੀ ਕਿਹਦਾ ਜ਼ੋਰ ਚੱਲੂਗਾ?
ਐਤਕੀ ਅੰਮ੍ਰਿਤਪਾਲ ਦਾ ਚੱਲੂਗਾ।
ਅੰਮ੍ਰਿਤਪਾਲ ਦਾ ਜ਼ੋਰ ਚੱਲੇਗਾ ਜੀ ਪੰਜਾਬ ਵਿੱਚ।
ਆਮ ਪਾਰਟੀ ਨੂੰ ਪਾਉਣੀ ਵੋਟ।
ਆਮ ਪਾਰਟੀ ਨੂੰ?
ਹਾਂਜੀ।
ਆਮ ਪਾਰਟੀ।
ਪਾਉਣੀ ਉਹਨਾਂ ਨੂੰ, ਆਮ ਪਾਰਟੀ ਨੂੰ ਵੋਟ।
ਭਾਜੀ, ਫਿਰ ਕਿਹਦਾ ਜ਼ੋਰ ਹੈ ਐਤਕੀ?
ਆਮ ਆਦਮੀ ਪਾਰਟੀ ਦਾ ਜੀ।
ਭਾਈ, ਰਾਜਨੀਤੀ ਤਾਸ਼ ਦੀ ਤਰ੍ਹਾਂ ਹੁੰਦੀ, ਜਿਹਦਾ ਜ਼ੋਰ ਚੱਲ ਗਿਆ, ਚੱਲ ਗਿਆ। ਐਤਕੀ ਫਿਰ ਕਿਹਦਾ ਜ਼ੋਰ ਚੱਲ ਰਿਹਾ ਵੋਟਾਂ 'ਚ?
ਕਿਸੇ ਦਾ ਵੀ ਨਹੀਂ।
ਹਾਂਜੀ?
ਕਿਸੇ ਦਾ ਵੀ ਨਹੀਂ।
ਜ਼ੋਰ ਨਹੀਂ ਹੈ ਕਿਸੇ ਦਾ ਵੀ ਇੱਥੇ। ਐਵੇਂ ਝਾੜੂ, ਝਾੜੂ, ਝਾੜੂ ਕਰੀ ਜਾਂਦੇ, ਕੋਈ ਝਾੜੂ ਦਾ ਜ਼ੋਰ ਨਹੀਂ ਹੈਗਾ ਇੱਥੇ।
ਹਾਂਜੀ।
ਕੋਈ ਝਾੜੂ ਦਾ ਜ਼ੋਰ ਨਹੀਂ ਹੈਗਾ।
ਅੱਛਾ।
ਇਹ ਜਿਹਨੇ ਵੋਟਾਂ ਪਾਉਣੀਆਂ ਨੇ, ਉਹਨੇ ਵੇਖਣਾ ਕੀ ਕਰਦੇ ਆ। ਇੱਥੇ BJP ਦਾ ਜ਼ੋਰ ਹੈ ਜੰਡਿਆਲੇ।
BJP ਨੂੰ ਪਾਵਾਂਗੇ ਆਪਾਂ।
BJP ਦਾ ਆਂਹਦੇ ਜ਼ੋਰ ਹੈ ਇੱਥੇ।
ਤੁਸੀਂ ਭਾਜੀ?
ਅਸੀਂ ਅੱਗੇ BJP.
ਬਿਨਾਂ ਵਹਿਮ ਕੀਤੇ, ਬਿਨਾਂ ਟੈਨਸ਼ਨ ਤੋਂ ਵੋਟ ਪਾਣੀ ਆ।
ਵੋਟ ਪਾਣੀ ਹੈ?
ਵੋਟ ਪਾਣੀ ਆ, ਟੈਨਸ਼ਨ ਨਹੀਂ ਲਾਉਣੀ, ਨਾ ਵਹਿਮ ਕਰਨਾ।
ਜ਼ਰੂਰ ਪਾਣੀ ਆ।
ਭਾਈ, ਕੈਂਡੀਡੇਟ ਕਿਹੋ ਜਿਹਾ ਹੋਣਾ ਚਾਹੀਦਾ? ਚਲੋ।
ਕੈਂਡੀਡੇਟ ਇਹੋ ਜਿਹਾ ਹੋਵੇ ਜਿਹੜਾ ਆ ਕੇ ਸਾਨੂੰ ਮਿਲੇ। ਜਿੰਨੇ ਪਹਿਲਾਂ ਆਏ ਆ, ਜਿੱਤਣ ਤੋਂ ਬਾਅਦ ਵੜਿਆ ਹੀ ਕੋਈ ਨਹੀਂ।
ਅਸੀਂ ਇਸ ਵੇਲੇ ਲੋਕ ਸਭਾ ਹਲਕਾ Khadoor sahib 'ਚ ਖੜੇ ਹਾਂ, ਤਾਂ Khadoor sahib ਦਾ ਇੱਕ ਹਲਕਾ ਪੈਂਦਾ ਹੈ Jandiala, ਡਿਸਟ੍ਰਿਕਟ ਅੰਮ੍ਰਿਤਸਰ ਪੈਂਦੀ ਹੈ, ਲੇਕਿਨ ਲੋਕ ਸਭਾ ਹਲਕਾ Khadoor sahib ਵੱਜਦਾ ਹੈ।
Jandiala.
ਤਾਂ ਇੱਥੇ ਅੱਜ ਅਸੀਂ ਆਏ ਹਾਂ ਲੋਕਾਂ ਕੋਲ ਗੱਲਬਾਤ ਕਰਨ ਕਿ ਆਖਿਰਕਾਰ ਉਹਨਾਂ ਦੇ ਦਿਲ ਦੀ ਆਵਾਜ਼ ਕੀ ਕਹਿੰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਇਸ ਵੇਲੇ ਤਾਸ਼ ਖੇਡ ਰਹੇ ਹੋ। ਤਾਸ਼ ਜਿਹੜਾ ਹੈ ਔਰ ਰਾਜਨੀਤੀ ਵੀ ਤਾਸ਼ ਦੇ ਪੱਤੇ ਵਾਂਗ ਹੁੰਦੀ ਹੈ। ਕਹਿੰਦੇ ਜਿਹਦਾ ਦਾਅ ਵੱਜ ਗਿਆ, ਵੱਜ ਗਿਆ। ਪਰ ਅਸੀਂ ਇਸ ਕਰਕੇ ਲੋਕਾਂ ਕੋਲ ਜਾਂਦੇ ਹਾਂ। ਭਾਜੀ, ਫਿਰ ਕਿਹਦਾ ਦਾਅ ਵੱਜੂ ਐਤਕੀ?
ਐਤਕੀ ਵੇਖੋ ਜੀ, ਉਹ ਆਜ਼ਾਦ ਉਮੀਦਵਾਰ ਕੀ ਨਾਂ, amritpal singh ਦਾ ਬਹੁਤ ਜ਼ੋਰ ਹੈ।
ਅੱਛਾ, ਬਹੁਤ ਸਾਰੇ ਪਾਸੇ?
ਸਾਰੇ ਪਾਸੇ। ਹੁਣ ਗਾਂਹ ਪਤਾ ਨਹੀਂ ਕੀ ਹੋਊ। ਗਾਂਹ ਰੱਬ ਜਾਣੇ, ਪਤਾ ਨਹੀਂ ਕੀ ਹੋਊ।
ਅੱਛਾ, ਬਹੁਤੇ ਲੋਕੀ ਜਿਹੜੇ ਨੇ ਅੰਮ੍ਰਿਤਪਾਲ ਨੂੰ ਸਪੋਰਟ ਕਰਦੇ ਨੇ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਿਹਦਾ ਜ਼ੋਰ ਹੈ ਭਾਜੀ? ਨਹੀਂ, ਫਿਰ ਵੀ ਤੁਸੀਂ ਵੋਟ ਪਾਣੀ, ਕਿਹਨੂੰ ਪਾਣੀ ਹੈ ਐਤਕੀ?
ਅਸੀਂ ਵੋਟ ਪਾਵਾਂਗੇ BJP।
BJP ਨੂੰ? ਪੱਕੀ ਵੋਟ ਹੈ ਜੀ?
ਅੱਛਾ, ਨਾਲ ਵਾਲਾ ਅੰਮ੍ਰਿਤਪਾਲ ਨੂੰ ਤੇ ਉਹਦੇ ਨਾਲ ਵਾਲਾ ਜੀ
ਤਾਂ ਦੂਸਰੇ ਪਾਸੇ ਹੋਰ ਵੀ ਭਾਈ ਸਾਹਿਬ ਨੇ। ਭਾਜੀ, ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ?
ਬੀਜੇਪੀ ਪਾ ਲਾਂਗੇ।
ਬੀਜੇਪੀ ਨੂੰ ਪਾ ਲਾਂਗੇ। ਤਾਂ ਤੁਸੀਂ ਵੇਖ ਸਕਦੇ ਹੋ, ਬੀਜੇਪੀ ਕਿਉਂ?
ਮੋਦੀ ਨੂੰ।
ਮੋਦੀ ਨੂੰ। ਤਾਂ ਤੁਸੀਂ ਦੇਖ ਸਕਦੇ ਹੋ, ਮੋਦੀ ਦੀ ਵੋਟ ਵੀ ਸਾਹਮਣੇ ਆ ਰਹੀ ਹੈ। ਤਾਂ ਕੁਝ ਹੋਰ ਲੋਕ ਨੇ, ਗੱਲਬਾਤ ਕਰਦੇ ਆ। ਤਾਂ ਭਾਜੀ ਇੱਥੇ ਬੈਠੇ ਨੇ, ਸਾਰੇ ਵੀਰ ਭਰਾ ਅੱਜ ਇਕੱਠੇ ਹੋ ਕੇ ਦਿਨ ਮਨਾ ਰਹੇ ਨੇ। ਤਾਂ ਭਾਈ ਸਾਹਿਬ ਨਾਲ ਗੱਲ। ਭਾਜੀ, ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ?
ਜਾ ਭਰਾਵਾ ਜਾ।
ਹਾਂਜੀ।
ਕਾਠੀਆਂ ਵੋਟਾਂ ਪਈਆਂ ਹੋਈਆਂ ਵੀਰ।
ਹਾਂਜੀ, ਇੱਕ ਮਿੰਟ, ਕਿਹੜਾ ਹਾਂਜੀ ਭਾਜੀ, ਕਿਹਦਾ ਜ਼ੋਰ ਹੈ ਕਿਉਂ ਸਾਰਾ?
ਇਹਨਾਂ ਨੂੰ ਪੁੱਛੋ ਤਾਂ ਜੀ।
ਨਹੀਂ, ਤੁਸੀਂ ਦੱਸੋ।
ਭਾਈ, ਸਾਰੀਆਂ ਪਾਰਟੀਆਂ ਜ਼ੋਰ ਹੈ ਹਲੇ।
ਯਾਰ, ਸਾਰਿਆਂ ਦਾ?
ਸਾਰਿਆਂ ਜ਼ੋਰ ਹੈ ਭਾਜੀ।
ਓਹੋ।
ਹਾਂਜੀ ਭਾਜੀ, ਫਿਰ ਕਿਹਦਾ ਜ਼ੋਰ ਹੈ?
ਸਾਰਿਆਂ ਜ਼ੋਰ ਜੀ, ਸਾਰੇ।
ਸਾਰਿਆਂ ਦਾ ਜ਼ੋਰ ਇਹਨਾਂ ਨੇ ਕਹਿ ਦਿੱਤਾ।
ਸਰਦਾਰ ਜੀ, ਫਿਰ ਕਿੱਧਰ ਐਤਕੀ ਪੱਤੇ ਪੈ ਰਹੇ ਜ਼ਿਆਦਾ, ਐਤਕੀ ਦਾਅ ਕਿਹਦਾ ਲੱਗੂਗਾ ਐਤਕੀ?
ਅਜੇ ਇਹਨਾਂ ਦਾ ਲੱਗਾ।
ਮੈਂ ਵੀ ਸੱਜਣ ਜਿੱਤਣਾ ਹੈ।
ਹਾਂਜੀ।
ਸੱਜਣ ਜਿੱਤਣਾ।
ਸੱਜਣ ਮੰਡੀ ਦੇ ਖਲੋਤੇ ਨਹੀਂ ਇੱਥੇ?
ਤਾਈਏ ਜਿੱਤਣਾ ਨੇ।
ਅੱਛਾ, ਜਰਾ ਨਹੀਂ ਖਲੋਤਾ ਨਹੀਂ, ਫਿਰ ਵੀ ਵੈਸੇ ਕਿਹਦਾ ਜ਼ੋਰ ਹੈ ਭਾਜੀ?
ਇਹਦਾ ਜ਼ੋਰ ਨਹੀਂ, ਅਸੀਂ ਦਿੰਦੇ ਬਾਅਦ ਨੌਲੇਜ ਰੱਖੀ ਦਿੰਦੇ।
ਅੱਛਾ।
ਤਾਂ ਨੌਲੇਜ ਰੱਖਦੇ।
ਤਾਂ ਬਿਲਕੁਲ ਕਹਿੰਦੇ ਅਸੀਂ ਤਾਸ਼ ਦੀ ਨੌਲੇਜ ਰੱਖਣੇ ਆ, ਤਾਂ ਸਿਆਸਤ ਦੇ ਨਾਲ ਸਿਆਸਤ। ਹਾਂਜੀ।
ਸ਼ਰਾਬ ਸਸਤੀ ਕਰੋ ਉਨਕਾ।
ਅੱਛਾ, ਨਹੀਂ ਤੇ ਫਿਰ ਵੋਟਰ ਦਾ ਜ਼ੋਰ ਕਿਹਦਾ ਹੈ ਐਤਕੀ?
ਵੋਟਰ ਇਹ ਭਾਈ ਇਹ ਅੰਦਰ ਜਾ ਕੇ ਮਨ ਬੰਨਾ, ਇੱਥੇ ਨਹੀਂ ਬਣ ਪਾਉਂਦਾ। ਵੋਟਰ ਇਸ ਵੇਲੇ ਬਹੁਤ ਪੱਕਾ ਹੈ ਇਸ ਵੇਲੇ।
ਅੱਛਾ, ਤੇ ਤੁਸੀਂ ਵੋਟ ਕਿਹਨੂੰ ਪਾਣੀ ਹੈ?
ਹੈ?
ਵੋਟ ਕਿਹਨੂੰ ਪਾਣੀ?
ਰਾਮ ਭਗਵਾਨ ਨੂੰ।
ਰਾਮ ਭਗਵਾਨ। ਹਾਂਜੀ ਭਾਜੀ, ਫਿਰ ਵੋਟ ਕਿਹਨੂੰ ਹੈ?
ਹੋਰ ਪਾਵਾਂਗੇ ਵੀਰੇ, ਹੈਂ? ਜਿਹੜਾ ਬਿੱਲ ਮਾਫ ਕਰਾਊਗਾ। ਬਿਜਲੀ ਦਾ ਬਿੱਲ ਬੜਾ ਆਇਆ ਆ।
ਪਰ ਆਮ ਪਾਰਟੀ ਨੇ ਤੇ ਬਿੱਲ ਮਾਫ ਕਰਤੇ ਆ।
ਬਿੱਲ ਕਿਤੇ, ਬਿੱਲ ਦਾ 25,000 ਰੁਪਏ ਜੇਬ ਚ ਆਇਆ। ਇੰਨਾ।
ਤੁਸੀਂ ਵੇਖ ਸਕਦੇ ਹੋ ਕਿ ਕਹਿੰਦੇ ਕਿ 25,000 ਦਾ ਬਿੱਲ ਜੇਬ 'ਚ ਪਿਆ ਹੈ, ਤਾਂ ਸਿਆਸਤ ਕਿਸ ਤਰੀਕੇ ਨਾਲ ਚੱਲਦੀ ਹੈ। ਤੇ ਇਹ ਜਿਹੜੇ ਲੋਕ ਨੇ ਅਸਲ ਜਿਹੜੇ ਨਾ, ਜਿਸ ਨੂੰ ਅਸੀਂ ਕਹਿੰਦੇ ਆ ਕਿ ਜਿਹੜੇ ਸਿਆਸਤ ਨੂੰ ਮੂਵ ਕਰਦੇ ਆ, ਇਹ ਲੋਕ ਨੇ, ਨੌਜਵਾਨ ਆਗੂ ਨੇ। ਭਾਜੀ, ਫਿਰ ਕਿੱਧਰ ਵੋਟ ਹੈ ਜੀ?
ਐਤਕੀ amritpal singh ਨੂੰ ਜ਼ੋਰ ਹੈਗਾ।
ਓਏ ਹੋਏ।
ਅੱਛਾ।
ਹਾਂਜੀ ਭਾਈ।
amritpal singh ਦਾ ਜ਼ੋਰ।
ਬਹੁਤ ਵੋਟ ਹੈ amritpal singh ਦਾ।
ਪਾਣੀ ਫਿਰ ਉਹਨੂੰ?
ਪਾਵਾਂਗੇ, ਉਹਨਾਂ ਨੂੰ ਪਾਵਾਂਗੇ।
ਕੀ ਕਰਦੇ ਕੀ ਤੁਸੀਂ?
ਹਾਂਜੀ, ਭਾਂਡੇ ਦੀ ਦੁਕਾਨ ਹੈ ਜੀ।
ਅੱਛਾ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ। ਭਾਜੀ, ਫਿਰ ਇਹ ਕਿ ਤਾਂ ਇਹਦੇ ਪੱਤੇ ਜ਼ੋਰ ਕਿਹਦਾ ਕੀ, ਫਿਰ ਕਿਹੜੀ ਪਾਰਟੀ ਦਾ ਜ਼ੋਰ ਜੀ?
ਲੱਡੂ ਜਿਹਦੇ ਵੀ ਦੋ ਬਾਜੀਆਂ।
ਹਾਂਜੀ।
ਐਤਕੀ ਪਾਰਟੀ ਦਾ ਕੋਈ ਨਹੀਂ ਕਿਹਾ ਜਾਂਦਾ ਭਾਜੀ।
ਅੱਛਾ।
ਆਪਣੇ ਦਾ ਬਸ ਬਾਹਰ ਆ ਜੀ।
ਨਹੀਂ, ਵੈਸੇ ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਕੋਈ ਵੀ ਪਾਰਟੀ ਪਸੰਦ ਨਹੀਂ, ਸਾਰੇ ਚੋਰ ਆ।
ਸਾਰੇ?
ਹਾਂ।
ਤਾਂ ਬਿਲਕੁਲ। ਹਾਂਜੀ ਭਾਜੀ, ਫਿਰ ਕੌਣ ਪਸੰਦ ਹੈ ਜੀ Khadoor sahib ਹਲਕੇ 'ਚ?
ਪਾਕਿਸਤਾਨ ਵਿੱਚ ਵੀ ਲੋਕੀ ਇਹ ਡਾਇਲਾਗ ਬੋਲਦੇ ਨੇ।
ਨਹੀਂ ਨਹੀਂ, ਥੋੜਾ ਜਿਹਾ ਦੱਸ ਦਿਓ, ਅਸੀਂ ਤਾਂ ਵੈਸੇ ਹੀ ਗੱਲਬਾਤ ਕਰ ਰਹੇ ਹਾਂ ਜੀ। ਥੋੜਾ ਜਿਹਾ ਦੱਸ ਦਿਓ, ਅਸੀਂ ਤਾਂ ਵੈਸੇ ਹੀ ਗੱਲਬਾਤ ਕਰ ਰਹੇ ਹਾਂ ਜੀ। ਹਾਂਜੀ, ਕੋਈ ਵੀ ਨਹੀਂ ਪਤਾ। ਕਹਿੰਦੇ ਸਿਆਸਤ ਤਾਸ਼ ਦੇ ਪੱਤੇ ਦੇ ਵਾਂਗ ਹੁੰਦੀ ਹੈ, ਜਿਹਦਾ ਜ਼ੋਰ ਚੱਲ ਗਿਆ ਚੱਲ ਗਿਆ। ਪਰ ਐਤਕੀ ਕਿਹਦਾ ਜ਼ੋਰ ਚੱਲੂਗਾ?
ਐਤਕੀ ਅੰਮ੍ਰਿਤਪਾਲ ਦਾ ਚੱਲੂਗਾ, ਹੋਰ ਦੱਸੋ।
ਤਾਂ ਬਿਲਕੁਲ ਜੀ, ਤੁਸੀਂ ਵੇਖ ਸਕਦੇ ਹੋ ਕਿ ਲੋਕ ਕਹਿ ਰਹੇ ਨੇ। ਹਾਂਜੀ ਭਾਜੀ, ਕੌਣ ਜਿੱਤੂ ਐਤਕੀ?
ਕੋਈ ਪਤਾ ਨਹੀਂ ਜੀ।
ਯਾਰ, ਅੰਮ੍ਰਿਤਪਾਲ ਦਾ
ਜੋ ਦੱਸ ਦਿੱਤਾ ਉਹਨਾਂ ਦੱਸ ਦਿੱਤਾ, ਜੋ ਉਹਨਾਂ ਨੇ ਦੱਸ ਦਿੱਤਾ ਸਹੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਹਲੇ ਹਲਕੇ 'ਚ ਮੌਜੂਦ ਹਾਂ, ਤਾਂ ਇਸ ਵੇਲੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ। ਕੁਝ ਦੁਕਾਨਦਾਰ ਸਾਥੀ ਮੌਜੂਦ ਨੇ। ਤਾਂ ਭਾਈ ਸਾਹਿਬ ਇੱਥੇ ਅੱਜ, ਭਾਜੀ, ਕਿਹਦਾ ਜ਼ੋਰ ਹੈ ਫਿਰ ਐਤਕੀ?
ਤਾਂ ਬਿਲਕੁਲ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਭਾਈ, ਸਤਿ ਸ਼੍ਰੀ ਅਕਾਲ ਜੀ। ਭਾਜੀ, ਕਿਹਦਾ ਜ਼ੋਰ ਹੈ ਐਤਕੀ ਫਿਰ, ਕਿਹਨੂੰ ਵੋਟਾਂ ਪੈ ਰਹੀਆਂ ਜੀ?
ਵੋਟਾਂ ਐਤਕੀ ਕੰਪਲਿਕੇਸ਼ਨ ਜਿਹਾ ਹੀ ਮਸਲਾ ਜਾਪਦਾ ਸਾਰਾ ਕੁਝ। ਬਾਕੀ ਜਿੱਥੋਂ ਤੱਕ ਮੇਰਾ ਖਿਆਲ ਆ, ਇਹਦਾ ਆਮ ਆਦਮੀ ਪਾਰਟੀ ਦਾ ਹੀ ਜ਼ੋਰ ਰਹੇਗਾ।
ਆਮ ਪਾਰਟੀ ਦਾ ਜ਼ੋਰ। ਤਾਂ ਬਿਲਕੁਲ Khadoor sahib ਹਲਕੇ 'ਚ ਖੜੇ ਆ, ਬਾਰ-ਬਾਰ ਦੱਸ ਰਹੇ ਹਾਂ ਕਿ ਹਲਕਾ Jandiala ਡਿਸਟ੍ਰਿਕਟ ਅੰਮ੍ਰਿਤਸਰ ਪੈਂਦੀ ਹੈ, ਲੇਕਿਨ ਲੋਕ ਸਭਾ ਹਲਕਾ Khadoor sahib ਵੱਜਦਾ ਹੈ ਔਰ ਇਹ ਦੋ ਹਲਕੇ ਬਾਬਾ ਬਕਾਲਾ ਔਰ ਜਿਹੜਾ ਹੈ ਇਹ ਹਲਕਾ Khadoor sahib ਨੂੰ ਵੱਜਦਾ ਹੈ।
ਆਮ ਆਦਮੀ ਪਾਰਟੀ।
ਤਾਂ ਰਿਕਸ਼ਾ ਵਾਲਾ ਵਿਚਾਰਾ ਬਹੁਤ ਮਿਹਨਤ ਕਰਦਾ। ਭਾਈ, ਕਿਹਨੂੰ ਵੋਟ ਪਾਣੀ ਹੈ ਐਤਕੀ?
ਐਤਕੀ ਕਿਸੇ ਨੂੰ ਨਹੀਂ ਪਾਉਣੀ ਵੋਟ ਆਹੀ ਜੀ।
ਕਾਰਨ?
ਨਹੀਂ ਜੀ।
ਪਹਿਲੇ ਪਾਈ ਸੀ ਪਿਛਲੀ ਵਾਰੀ?
ਪਿਛਲੀ ਵਾਰੀ ਪਾਈ, ਪਰ ਕਿਸੇ ਨੇ ਮਦਦ ਨਹੀਂ ਕੀਤੀ ਮਗਰ।
ਤਾਂ ਕਿਹਨੂੰ ਪਾਈ ਕਿ ਨਹੀਂ ਪਿਛਲੀ ਵਾਰੀ?
ਪਿਛਲੀ ਵਾਰੀ ਪੰਜੇ ਨੂੰ ਪਾਈ।
ਅੱਛਾ, ਤੇ ਐਤਕੀ?
ਐਤਕੀ ਕਿਸੇ ਨੂੰ ਨਹੀਂ ਪਾਉਣੀ ਜੀ।
ਕਿਸੇ ਨੂੰ ਨਹੀਂ ਪਾਣੀ? ਤਾਂ ਬਿਲਕੁਲ ਕਿਸੇ ਨੂੰ ਵੀ ਨਹੀਂ ਪਾਣੀ ਵੋਟ। ਤਾਂ ਇਹ ਲੋਕ ਨੇ ਜੇ। ਹਾਂਜੀ ਭਾਜੀ, ਫਿਰ ਕਿਹਦਾ ਜ਼ੋਰ ਹੈ ਇੱਥੇ?
ਸਾਰਿਆਂ ਦਾ ਜ਼ੋਰ ਆ, ਜਿਹੜਾ ਮਰਜ਼ੀ ਆ ਜਾਏ।
ਹੈਂ?
ਸਾਰਿਆਂ ਦਾ ਜ਼ੋਰ ਆ।
ਤੁਸੀਂ ਵੋਟ ਕਿਹਨੂੰ ਪਾਣੀ ਫਿਰ?
ਕੀ ਪਤਾ ਕਿਹਨੂੰ ਪਾਉਣੀ, ਕੋਈ ਪਤਾ, ਸਾਰਿਆਂ ਦਾ ਜ਼ੋਰ ਹੈ।
ਵੋਟ ਪਾਣੀ ਹੈ?
ਆਹੋ।
ਪਰ ਕਿਹਨੂੰ ਪਾਣੀ ਹੈ?
ਇਹ ਨਹੀਂ ਪਤਾ ਕਿਹਨੂੰ ਪਾਉਣੀ ਹੈ ਜੀ, ਉਹ ਟਾਈਮ ਵੇਖਾਂਗੇ।
ਤਾਂ ਬਿਲਕੁਲ ਭਾਜੀ, ਕਿਹਨੂੰ ਪਾਣੀ ਫਿਰ ਵੋਟ?
ਆਮ ਪਾਰਟੀ ਨੂੰ ਪਾਉਣੀ ਵੋਟ।
ਆਮ ਪਾਰਟੀ ਨੂੰ?
ਹਾਂਜੀ।
ਕਾਰਨ?
ਪਾਉਣੀ ਉਹਨਾਂ ਨੂੰ ਆਮ ਪਾਰਟੀ ਨੂੰ ਵੋਟ।
ਅੱਛਾ।
ਹਾਂਜੀ।
ਤਾਂ ਦੁਕਾਨਦਾਰ ਸਾਹਿਬ, ਭਾਜੀ, ਬੜੇ ਪੁਰਾਣੇ ਬੰਦੇ ਹੋ ਤੁਸੀਂ ਸ਼ਹਿਰ ਦੇ, ਤੇ ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ?
ਵੇਖੋ ਜੀ, ਜਿੱਥੇ ਜਿਹੜਾ ਕਿ ਦਿਲ ਕਰਦਾ, ਭਾਵੇਂ ਆਮ ਆਦਮੀ ਪਾਰਟੀ, ਭਾਵੇਂ ਕਾਂਗਰਸ ਪਾਰਟੀ, ਕਿਸੇ ਨੂੰ ਪਾ ਦੇ, ਕਿਸੇ ਨੂੰ ਮਜਬੂਰ ਨਹੀਂ ਕਰ ਸਕਦੇ।
ਕਿਹਨੂੰ ਪਾਣੀ ਹੈ?
ਇਹ ਨਹੀਂ ਛੱਡ ਕਿਸੇ ਨੂੰ ਪਾ ਦਿਓ।
ਮੈਂ ਜ਼ੋਰ ਕਿਹਦਾ, ਆਪਸ ਚ ਗੱਲ ਹੈ ਜ਼ੋਰ ਕਿਹਦਾ?
ਹਾਂ, ਜ਼ੋਰ ਤੇ ਇੱਧਰ ਆਮ ਆਦਮੀ ਪਾਰਟੀ ਦਾ ਚੱਲ ਰਿਹਾ।
ਆਮ ਆਦਮੀ ਪਾਰਟੀ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਹਲਕਾ Khadoor sahib ਵਿਖੇ ਮੌਜੂਦ ਆ, ਤਾਂ ਇੱਥੇ Khadoor sahib ਦਾ ਬਾਰ-ਬਾਰ ਦੱਸ ਰਹੇ ਹਾਂ, ਹਲਕਾ Jandiala। ਤਾਂ ਇੱਕ ਹੋਰ ਵੀਰ ਭਰਾ ਨੇ। ਭਾਜੀ, ਸਤਿ ਸ੍ਰੀ ਅਕਾਲ। ਸਰ, ਭਾਜੀ, ਕਿਹਦਾ ਜ਼ੋਰ ਆ ਫਿਰ?
ਜ਼ੋਰ ਜੰਡਿਆਲੇ ਚ?
ਹਾਂਜੀ।
ਮੈਂ ਤਾਂ ਵੈਸੇ ਛੁੱਟੀ ਆਇਆ ਜੀ, ਫੌਜੀ ਆ, ਤੇ ਮੈਨੂੰ ਤਾਂ ਪਤਾ ਨਹੀਂ ਇਹਦੇ ਬਾਰੇ।
ਅੱਛਾ, ਚਲੋ ਠੀਕ ਹੈ ਭਾਜੀ, ਕੋਈ ਗੱਲ ਨਹੀਂ।
ਹਾਂਜੀ।
ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ। ਕੋਈ ਦੁਕਾਨਦਾਰ ਸਾਹਿਬ ਮੌਜੂਦ ਨੇ। ਭਾਜੀ, ਫਿਰ ਕਿਹਦਾ ਜ਼ੋਰ ਹੈ ਐਤਕੀ?
ਆਮ ਆਦਮੀ ਪਾਰਟੀ ਦਾ ਜੀ।
ਅੱਛਾ, ਆਮ ਆਦਮੀ ਪਾਰਟੀ।
ਹਾਂਜੀ।
ਜੰਡਿਆਲੇ।
ਹੂੰ ਹੂੰ
ਹਾਂਜੀ।
ਕੀ ਕੰਮ ਕੀਤੇ ਉਹਨਾਂ ਨੇ?
ਬੜੇ ਕੰਮ ਕੀਤੇ ਆ।
ਅੰਮ੍ਰਿਤਪਾਲ ਤੇ ਆਮ ਆਦਮੀ ਪਾਰਟੀ।
ਆ ਬਿਜਲੀ ਮਾਫ ਕੀਤੀ ਆ, ਕੋਈ ਬਿਜਲੀ ਦੇ ਨਹੀਂ ਰਿਹਾ ਬਿੱਲ।
ਅੱਛਾ, ਬਿਜਲੀ ਆਣੀ ਨਹੀਂ।
ਪੂਰੀ ਮੌਜਾਂ ਕਰਨ ਦਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਪੂਰੀ ਮੌਜਾਂ ਕਰਨ ਦੇ ਲੋਕ ਤਾਂ ਗੱਲ ਕਰ ਰਹੇ ਨੇ। ਭਾਜੀ, ਫਿਰ ਕਿਹਨੂੰ ਪਸੰਦ ਆ ਜੀ ਐਤਕੀ? ਨਹੀਂ। ਹਾਂਜੀ ਭਾਜੀ, ਫਿਰ ਕਿਹਦਾ ਜ਼ੋਰ ਹੈ ਜੀ ਇਹ ਤੁਹਾਡੇ ਇੱਥੇ?
ਜ਼ੋਰ ਦੇਖੋ ਆਮ ਆਦਮੀ ਪਾਰਟੀ ਦਾ ਹੈਗਾ।
ਅੱਛਾ, ਆਮ ਆਦਮੀ ਪਾਰਟੀ। ਹਾਂਜੀ ਭਾਜੀ।
ਜਿਹੜਾ ਕੰਮ ਕਰਿਆ ਵੋਟ ਉਹਨੂੰ ਪੈਣੇ ਆ।
ਕਿਹੜਾ ਕੰਮ ਕਰ ਰਿਹਾ?
ਅੱਜ ਮਿਨਿਸਟਰ ਸਾਡਾ ਬਹੁਤ ਵਧੀਆ ਕੰਮ ਕਰ ਰਿਹਾ ਭਾਈ।
ਹਾਂਜੀ।
ਭਾਈ ਬਹੁਤ ਵਧੀਆ ਕੰਮ ਕਰ ਰਹੇ ਨੇ। ਵੋਟ ਉਹਨਾਂ ਮੂੰਹ ਨੂੰ ਪੈਣੇ ਆ।
ਅੱਛਾ, ਪਾਰਟੀ ਦੇ ਮੇਰੇ ਖਿਆਲ
ਹਾਂਜੀ, ਇਹ ਪਤਾ ਨਹੀਂ ਵੀ ਤੇ ਵੋਟ ਪਾਣੀ ਜਾਂ ਕੰਮ ਕਰਦਾ ਪਿਆ।
ਅੱਛਾ, ਪਾਰਟੀ 'ਚ ਨਹੀਂ ਹੈ ਤੁਸੀਂ?
ਅਸੀਂ ਪਾਰਟੀ ਹੈ, ਲੇਕਿਨ ਵੋਟ ਉਹਨੂੰ ਪਾਣਾ ਜਾਂ ਕੰਮ ਕਰਦਾ ਪਿਆ।
ਅੱਛਾ, ਬਿਲਕੁਲ ਕੰਮ ਕਰ ਰਹੇ ਨੇ, ਵੋਟ ਪਾ ਰਹੇ ਆ।
ਉਹ ਕੰਮ ਕਰਦਾ ਵੀ ਵੋਟ ਪੈਣੀ ਹੈ।
ਤਾਂ ਇਹ ਦੇਖੋ VOTING process ਦੀ ਸ਼ਾਨ ਹੈ ਕਿ ਲੋਕਾਂ ਨੂੰ ਜਿਹੜੇ ਲੋਕ ਪਸੰਦ ਆਉਂਦੇ ਨੇ। ਤਾਂ ਭਾਜੀ ਕੋ ਇੱਥੇ ਚੱਲ ਰਹੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਰਾਜਨੀਤੀ ਤਾਸ਼ ਦੀ ਤਰ੍ਹਾਂ ਹੁੰਦੀ, ਜਿਹਦਾ ਜ਼ੋਰ ਚੱਲ ਗਿਆ ਚੱਲ ਗਿਆ। ਐਤਕੀ ਫਿਰ ਕਿਹਦਾ ਜ਼ੋਰ ਚੱਲ ਰਿਹਾ ਵੋਟਾਂ 'ਚ?
ਕਿਸੇ ਦਾ ਵੀ ਨਹੀਂ।
ਹਾਂਜੀ।
ਕਿਸੇ ਦਾ ਵੀ ਨਹੀਂ।
ਇਹ ਜ਼ੋਰ ਨਹੀਂ ਆਇਆ ਕਿਸੇ ਦਾ ਵੀ ਇੱਥੇ। ਐਵੇਂ ਝਾੜੂ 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 ਕਰੀ ਜਾਂਦੇ, ਕੋਈ ਝਾੜੂ ਦਾ ਜ਼ੋਰ ਨਹੀਂ ਹੈਗਾ ਇੱਥੇ, ਕੋਈ ਝਾੜੂ ਦਾ ਜ਼ੋਰ ਨਹੀਂ ਹੈਗਾ।
ਹਾਂਜੀ। ਅੱਛਾ,
ਇਹ ਜਿੰਨੇ ਵੋਟਾਂ ਪਾਉਣੀਆਂ ਨੇ, ਉਹਨੇ ਵੇਖਣਾ ਕੀ ਕਰਦੇ ਆ। ਵੀ ਇੱਥੇ ਬੀਜੇਪੀ ਦਾ ਜ਼ੋਰ ਹੈ ਜੰਡਿਆਲੇ। ਜਿਹੜੇ ਬੀਜੇਪੀ ਦੇ ਬੰਦੇ ਨੇ, ਉਹਨਾਂ ਬੀਜੇਪੀ ਨੂੰ ਵੋਟਾਂ ਪਾਉਣੀਆਂ, ਜਿਹੜੇ ਕਾਂਗਰਸ ਦੇ ਕਾਂਗਰਸ ਨੂੰ ਪਾਉਣੀਆਂ। ਅੱਛਾ। ਠੀਕ ਆ ਨਾ? ਇੱਥੇ ਰਲਵਾਂ ਮਿਲ।
ਕਈ ਵੋਟਰ ਇਹੋ ਜਿਹੇ ਹੁੰਦੇ ਜਿਹੜੇ ਸ਼ੇਕੀ ਵੋਟਰ ਹੁੰਦੇ ਆ, ਜਿਹੜਾ ਕਹਿੰਦੇ ਜਿਹਨੂੰ ਮਰਜ਼ੀ ਪਾ ਲਾਂਗੇ, ਪਾ ਲਾਂਗੇ, ਉਹ ਵੋਟਰ ਕਿੱਧਰ ਜਾਊਗਾ?
ਉਹ ਮਤਲਬ ਪ੍ਰਸਤ ਹੁੰਦੇ ਆ, ਦੋਗਲੇ ਹੁੰਦੇ ਆ। ਹਾਂਜੀ। ਉਹਨਾਂ ਪਾਰਟੀ ਨੂੰ ਕੋਈ ਨਹੀਂ ਹੈਗਾ।
ਅੱਛਾ, ਤੁਸੀਂ ਕਿਹੜੀ ਪਾਰਟੀ ਤੋਂ?
ਅਸੀਂ ਪਹਿਲੋਂ ਅਕਾਲੀ ਦਲ ਸੀ, ਸਮਝੌਤਾ ਸੀ। ਹਾਂ। ਹੁਣ ਅਸੀਂ ਬੀਜੇਪੀ ਨੂੰ ਵੋਟ ਪਾਉਣੀ ਆ।
ਠੀਕ ਹੈ ਜੀ ਭਾਜੀ।
ਭਾਵੇਂ ਹਾਰ ਜਾਈਏ ਤੇ ਭਾਵੇਂ ਜਿੱਤ ਜਾਈਏ।
ਠੀਕ ਹੈ ਭਾਜੀ, ਤਾਂ ਬਿਲਕੁਲ ਹਾਰ ਜੇ ਜਿੱਤੇ। ਹਾਂਜੀ ਭਾਜੀ, ਫਿਰ ਕਿਹਦਾ ਜ਼ੋਰ ਹੈ?
ਠੀਕ ਹੈ ਜੀ, ਬੀਜੇਪੀ ਨੂੰ ਪਾਵਾਂਗੇ ਆਪਾਂ ਤਾਂ ਵੋਟ।
ਬੀਜੇਪੀ। ਤੁਸੀਂ ਭਾਜੀ?
ਓਕੇ ਜੀ, ਇਹ ਵੀਡੀਓ ਤੁਸਾਂ ਵੇਖੀ ਏ, ਬਹੁਤ ਬਹੁਤ ਜ਼ਿਆਦਾ ਸਪੋਰਟ ਜਿਹੜੀ ਹੈ amritpal singh ਨੂੰ ਜਿਹੜੀ ਹੈ ਮਿਲਦੀ ਨਜ਼ਰ ਆਂਦੀ ਪਈ ਹੈ, ਨਾਲ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਜਿਹੜੀਆਂ ਵੋਟਾਂ ਨੇ ਉਹ ਪੈਂਦੀਆਂ ਨਜ਼ਰ ਆਂਦੀਆਂ ਪਈਆਂ ਨੇ। ਇੱਥੇ ਬਹੁਤ ਸਖਤ ਤੇ ਕੜਾ ਕਿਸਮ ਦਾ ਮੁਕਾਬਲਾ ਹੈ। ਕੁਝ ਲੋਕ ਨੇ ਜਿਹੜੇ ਆਂਹਦੇ ਨੇ ਅਸੀਂ ਬੀਜੇਪੀ ਵੋਟ ਦੇਣਾ ਹੈ, ਤੇ ਇੱਥੇ ਜੀ ਬਿਜਲੀ ਦੇ ਬਿੱਲਾਂ ਦਾ ਬੜਾ ਮਸਲਾ ਬਣਿਆ ਦਾ ਹੈ ਪਾਕਿਸਤਾਨ 'ਚ ਵੀ, ਇੰਡੀਆ 'ਚ ਵੀ, ਤੇ ਨਾਲ ਹੀ ਨਾਲ ਜਿਹੜੇ ਐਨਰਜੀ ਦੇ ਕ੍ਰਾਈਸਿਸ ਨੇ ਉਹਨਾਂ ਦਾ ਵੀ ਇਸ਼ੂ ਬਣਿਆ ਦਾ ਹੈ। ਲੋਡ ਸ਼ੈਡਿੰਗ ਹੁੰਦੀ ਹੈ ਤੇ ਇਹਦੀ ਵਜ੍ਹਾ ਤੋਂ ਆਵਾਮ ਜਿਹੜੀ ਕਾਫੀ ਪਰੇਸ਼ਾਨ ਹੁੰਦੀ ਹੈ। ਤੇ ਜਿਹੜਾ ਜਿਹੜਾ ਬਿਜਲੀ ਦੀ ਬਿੱਲਾਂ ਨੂੰ ਕੰਟਰੋਲ ਕਰੇਗਾ, ਬਿਜਲੀ ਦੇ ਬਿੱਲ ਜਿਹੜਾ ਹੈ ਉਹ ਘਟਾਏਗਾ, ਠੀਕ ਹੈ, ਤੇ ਉਹਨੂੰ ਜਾਏਗਾ ਵੋਟ। ਇੱਥੇ ਜੀ ਜਿਹੜਾ ਲੋਕੀ ਬਹੁਤਾ ਐਕਸਪੈਕਟ ਕਰਦੇ ਪਏ ਨੇ ਉਹ ਹੈ ਜੀ ਆਮ ਆਦਮੀ ਪਾਰਟੀ ਤੇ amritpal singh. ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਉਹਨਾਂ ਨੇ ਆਲਰੇਡੀ ਜਿਹੜੀ ਹੈ ਕਾਫੀ ਸਾਰੀ ਬਿਜਲੀ ਜਿਹੜੀ ਹੈ ਫ੍ਰੀ ਦਿੱਤੀ ਦੀ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਕੋਈ ਬਿੱਲ ਜਿਹੜਾ ਪੇ ਨਹੀਂ ਕਰਨਾ ਪੈਂਦਾ ਦਿੱਲੀ ਵਿੱਚ, ਠੀਕ ਹੈ। ਤਾਂ ਬਹੁਤ ਬਹੁਤ ਵਧੀਆ ਕੰਮ ਉਹ ਕਰਦੇ ਪਏ ਨੇ। ਸੋ ਆਈ ਪ੍ਰੇ ਕਿ ਕੋਈ ਇਹੋ ਜਿਹਾ ਬੰਦਾ ਆਏ ਜਿਹੜਾ ਆਵਾਮ ਵਾਸਤੇ ਕੰਮ ਕਰੇ, ਪਬਲਿਕ ਵਾਸਤੇ ਕੰਮ ਕਰੇ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਤੁਸੀਂ ਲਾਈਕ ਵੀ ਕਰਨਾ ਹੈ, ਸ਼ੇਅਰ ਵੀ ਕਰਨਾ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ। I will see you, till then take care, Allah Hafiz, bye.